ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ, ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ। ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ।
ਕਾਇਮ ਰਹੇ ਸਦਾ ਸਤਕਾਰ ਧੀਆਂ ਦਾ, ਕਾਇਮ ਰਹੇ ਸਦਾ ਸਤਕਾਰ ਧੀਆਂ ਦਾ, ਕਾਇਮ ਰਹੇ ਸਦਾ ਸਤਕਾਰ ਧੀਆਂ ਦਾ, ਕਾਇਮ ਰਹੇ ਸਦਾ ਸਤਕਾਰ ਧੀਆਂ ਦਾ।
ਹੋ ਧੀਆਂ ਨਾਲ ਸਾਰਾ ਵਸਦਾ ਜਹਾਨ ਹੈ, ਉਹ ਦਾਤੇ ਦਾਤੇ ਦਾਤਾ ਦਿੱਤੀ ਜੱਗ ਨੂੰ ਮਹਾਨ ਹੈ। ਹੋ ਧੀਆਂ ਨਾਲ ਸਾਰਾ ਵਸਦਾ ਜਹਾਨ ਹੈ, ਦਾਤੇ ਦਾਤ ਦਿੱਤੀ ਜੱਗ ਨੂੰ ਮਹਾਨ ਹੈ।
ਸੁੱਖਾਂ ਨਾਲ ਵਸੇ ਪਰਿਵਾਰ ਧੀਆਂ ਦਾ, ਸੁੱਖਾਂ ਨਾਲ ਵਸੇ ਪਰਿਵਾਰ ਧੀਆਂ ਦਾ, ਕਾਇਮ ਰਹੇ ਸਦਾ ਸਤਕਾਰ ਧੀਆਂ ਦਾ, ਕਾਇਮ ਰਹੇ ਸਦਾ ਸਤਕਾਰ ਧੀਆਂ ਦਾ।
ਹੋ ਪੈਦਾ ਜਿਹਨੇ ਕੀਤੇ ਰਾਜੇ ਤੇ ਰਜਾਨ ਹੈ, ਹੋ ਪੈਦਾ ਕਿਨੇ ਕੀਤੇ ਰਾਜੇ ਤੇ ਰਜਾਨ ਹੈ। ਹੋ ਛੇਵੇਂ ਗੁਰੂ ਕਹਿ ਗਏ ਔਰਤ ਅਮਾਨ ਹੈ, ਹੋ ਛੇਵੇਂ ਗੁਰੂ ਕਹਿ ਗਏ ਔਰਤ ਅਮਾਨ ਹੈ।
ਸਭਨਾਂ ਦੇ ਉੱਤੇ ਉਪਕਾਰ ਧੀਆਂ ਦਾ, ਸਭਨਾਂ ਦੇ ਉੱਤੇ ਉਪਕਾਰ ਧੀਆਂ ਦਾ, ਕਾਇਮ ਰਹੇ ਸਦਾ ਸਤਕਾਰ ਧੀਆਂ ਦਾ, ਕਾਇਮ ਰਹੇ ਸਦਾ ਸਤਕਾਰ ਧੀਆਂ ਦਾ।
ਉਹ ਪੁੱਤ ਨਾਲੋਂ ਜ਼ਿਆਦਾ ਧੀ ਪਿਆਰ ਕਰਦੀ, ਉਹ ਪੁੱਤਾਂ ਨਾਲੋਂ ਜ਼ਿਆਦਾ ਧੀ ਪਿਆਰ ਕਰਦੀ। ਉਹ ਲੈ ਲਵੋ ਮਿਸਾਲ ਭਾਵੇਂ ਕਿਸੇ ਘਰ ਦੀ, ਪੁੱਤਾਂ ਨਾਲੋਂ ਵੱਧ ਧੀ ਪਿਆਰ ਕਰਦੀ। ਹੋ ਲੈ ਲਵੋ ਮਿਸਾਲ ਭਾਵੇਂ ਕਿਸੇ ਕਰਦੀ।
ਮੰਨੇ ਨਾ ਕੋਈ ਆਪਣੇ ਤੇ ਭਾਰ ਧੀਆਂ ਦਾ, ਮੰਨੇ ਨਾ ਕੋਈ ਆਪਣੇ ਤੇ ਭਾਰ ਧੀਆਂ ਦਾ, ਕਾਇਮ ਰਹੇ ਸਦਾ ਸਤਕਾਰ ਧੀਆਂ ਦਾ, ਕਾਇਮ ਰਹੇ ਸਦਾ ਸਤਕਾਰ ਧੀਆਂ ਦਾ।
ਉਹ ਧੀ ਜੇ ਹੋਵੇ ਹੁੰਦਾ ਪਰਿਵਾਰ ਪੂਰਾ ਹੈ, ਘਰ ਧੀ ਜੇ ਹੋਵੇ ਹੁੰਦਾ ਪਰਿਵਾਰ ਪੂਰਾ ਹੈ। ਉਹ ਧੀਆਂ ਬਿਨਾਂ ਜਾਪ ਘਰ, ਘਰ ਜਾਪਦਾ ਅਧੂਰਾ ਹੈ। ਧੀ ਜੇ ਹੋਵੇ ਘਰੇ ਪਰਿਵਾਰ ਪੂਰਾ ਹੈ, ਧੀਆਂ ਬਿਨਾਂ ਘਰ ਜਾਪਦਾ ਅਧੂਰਾ ਹੈ।
ਹੱਕ ਇਹ ਲਵੇ ਨਾ ਕੋਈ ਮਾਰ ਧੀਆਂ ਦਾ, ਹੱਕ ਇਹ ਲਵੇ ਨਾ ਕੋਈ ਮਾਰ ਧੀਆਂ ਦਾ, ਹੱਕ ਇਹ ਲਵੇ ਨਾ ਕੋਈ ਮਾਰ ਧੀਆਂ ਦਾ, ਕਾਇਮ ਰਹੇ ਸਦਾ ਸਤਕਾਰ ਧੀਆਂ ਦਾ, ਕਾਇਮ ਰਹੇ ਸਦਾ ਸਤਕਾਰ ਧੀਆਂ ਦਾ।
ਧੀ ਰੱਬ ਕੋਲੋਂ ਖੈਰ ਮੰਗੇ ਸਭ ਦੀ, ਉਹ ਮਿੱਠੀ ਤੇ ਪਿਆਰੀ ਦਾਤ ਦਿੱਤੀ ਰੱਬ ਦੀ, ਮਿੱਠੀ ਤੇ ਪਿਆਰੀ ਦਾਤ ਦਿੱਤੀ ਰੱਬ ਦੀ। ਓ
ਸ਼ੇਰ ਗਿੱਲ ਰਾਖਾ ਕਰਤਾਰ ਧੀਆਂ ਦਾ, ਆਹਾ। ਸ਼ੇਰ ਗਿੱਲ ਰਾਖਾ ਕਰਤਾਰ ਧੀਆਂ ਦਾ, ਕਾਇਮ ਰਹੇ ਸਦਾ
ਸਤਕਾਰ ਧੀਆਂ ਦਾ। ਹੁੰਦਾ ਏ ਪਵਿੱਤਰ ਪਿਆਰ ਧੀਆਂ ਦਾ, ਹੁੰਦਾ ਏ ਪਵਿੱਤਰ ਪਿਆਰ ਧੀਆਂ ਦਾ। ਓ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।